ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਅੱਜ ਟਾਈਮ ਲੱਗਿਆ, ਪਹਿਲਾਂ ਵਿੱਚ ਆਲੂਆਂ ਤੇ ਸਪਰੇਅ ਕਰੀ, ਆਲੂਆਂ ਨੂੰ ਪਾਣੀ ਦਿੱਤਾ, ਹੋਰ ਚਲੋ ਖੇਤੀਬਾੜੀ ਦੇ ਧੰਦੇ। ਬਾਕੀ ਆਹ ਦਿਨਾਂ ਜਾ ਕੇ ਆੜ੍ਹਤੀਆਂ ਨਾਲ ਦੇਣ ਲੈਣ, ਦੁਕਾਨਦਾਰਾਂ ਨਾਲ ਦੇਣ ਲੈਣ, ਹਰੇਕ ਦਾ ਜੋ ਰਾਸ਼ਨ ਪਾਣੀ ਦਾ ਦਿੰਨੇ ਲੈਂਦੇ ਆ, ਤਾਂ ਕਰਕੇ ਪਸ਼ੂਆਂ 'ਚ ਟਾਈਮ ਨਹੀਂ ਲੱਗਿਆ। ਅੱਜ ਪਸ਼ੂਆਂ 'ਚ ਟਾਈਮ ਲੱਗਿਆ। ਅੱਜ ਪਸ਼ੂ ਨਵਾਏ ਨੇ ਤੇ ਅੱਜ ਇਹਨਾਂ ਦਾ ਹੁਣ ਤੇਲ ਤੂਲ ਲਾਉਣੇ। ਇੱਕ ਆਹ ਚੀਜ਼ ਦੀ ਗੌਰ ਕਰਿਆ ਕਰੋ, ਐਂ ਵੀ ਤੇਲ ਵਾਲੀ ਫੇਰਿਆ ਕਰੋ ਜਿਹੜਾ ਸਿੰਗਾਂ ਦੇ ਲਵੇ, ਜਿਹੜਾ ਪਸ਼ੂ ਸਿੰਗ 'ਚ ਰੱਸਾ ਫਸਾਉਂਦਾ। ਸਰ੍ਹੋਂ ਦਾ ਤੇਲ ਮਿਲ ਜੇ ਊਂ ਆਪਾਂ ਨੂੰ ਚਲੋ ਮਿਲ ਹੀ ਜਾਂਦਾ ਉਹ ਤਾਂ ਦੁਕਾਨਾਂ ਤੋਂ, ਤਾਂ ਜੇ ਘਾਣੀ ਆਪਦੀ ਕੱਢੀ ਹੋਈ ਮਿਲ ਜੇ ਕਿਸੇ ਦੀ ਜਾਂ ਆਪਣੇ ਕੋਲੇ ਸਰ੍ਹੋਂ ਹੈਗੀ ਆ, ਤੇ ਘਰ ਦੀ ਘਾਣੀ ਦਾ ਤੇਲ ਆ ਜਿਹੜਾ ਉਹ ਫਿਰ ਕਈ ਦਿਨ ਪਸ਼ੂ ਖਾਜ ਨਹੀਂ ਕਰਦਾ, ਦਸ ਦਸ ਦਿਨ ਪੰਦਰਾਂ ਪੰਦਰਾਂ ਦਿਨ ਕੱਢ ਜਾਂਦਾ ਖਾਜ ਤੋਂ। ਮਾਰ ਕੇ ਤੇਲ ਜਦੋਂ ਵੀ ਲਾਉਣਾ, ਯਾਨੀ ਪੂਰਾ ਇਹ ਨਹੀਂ ਹੈਗਾ ਵੀ ਲੇਪਾ ਪੋਚੀ ਜੀ ਕਰ ਦੇਣੀ, ਸਮਾਰ ਕੇ ਗੱਚ ਕਰ ਦਿਆ ਕਰੋ, ਫਿਰ ਇਹ ਧੰਧਿਆਈ ਨਹੀਂ ਇਹਦੀ ਜਾਂਦੀ, ਫਿਰ ਪਸ਼ੂ ਨੂੰ ਸੁੱਖ ਰਹਿੰਦਾ, ਸੌਖਾ ਰਹਿੰਦਾ। ਤੇ ਬਾਕੀ ਹਰੇਕ ਕਿਸਾਨ ਭਾਈ ਇੱਕ ਇੱਕ ਦੋ ਇੱਕ ਇੱਕ ਦੋ ਦੋ ਪਸ਼ੂ ਜਿੰਨੇ ਕੁ ਵੀ ਰੱਖ ਸਕਦਾ, ਘਰ ਦਾ ਦੁੱਧ ਰੱਖਿਆ ਕਰੋ। ਡੈਰੀਆਂ 'ਚ ਤਾਂ ਤੁਹਾਨੂੰ ਪਤਾ ਹੀ ਹੈ, ਇੱਥੇ ਅਸੀਂ ਪਿੰਡਾਂ 'ਚ ਦੇਖਦੇ ਹਾਂ ਬਹੁਤ ਬੰਦੇ ਨੇ ਇਹੋ ਜਿਹੇ ਜਿਹੜੇ ਰਿਫਾਈਂਡ ਰਫੂੰਡ ਪਾਉਂਦੇ ਨੇ, ਵੀ ਮਾੜਾ ਦੁੱਧ ਵੇਚਦੇ ਨੇ, ਬੱਚਿਆਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ। ਆਪਦੇ ਪਸ਼ੂ ਹੋਣਗੇ, ਜਿੰਨਾ ਕੋਈ ਵਰਤਣਾ, ਸਿਆਲ 'ਚ ਖੋਆ ਕੱਢਣਾ, ਕੋਈ ਪੰਜੀਰੀ ਰਲਾਉਣੀ ਆ, ਘਿਓ ਘਰ ਦਾ ਹੋ ਜਾਂਦਾ। ਹਟ ਪੁੱਤ, ਮੈਂ ਕਦੇ ਕਰਦੀਆਂ ਕਿਸੇ ਨੇ ਲਾਇਆ ਨਹੀਂ ਕਦੇ ਤੇਲ ਨਾ ਪੁੱਤ। ਆਹ ਨਿਸ਼ਾਨੀਆਂ ਨੇ ਜਿਹੜੇ ਤੇਲ ਤੂਲ ਨਹੀਂ ਲਾਉਂਦੇ, ਆਹ ਨਿਸ਼ਾਨੀਆਂ ਨੇ ਉਹ ਪਸ਼ੂ ਦੀਆਂ, ਐਂ ਸਿੰਗ ਮਾਰਨ ਲੱਗ ਜਾਂਦਾ। ਲੈ ਐਂ ਖੜ।
ਲੈ ਹੁਣ ਆਰਾਮ ਨਾਲ ਖੜ ਗਈ ਉਹ ਤੇਲ ਲਾਉਣ ਤੇ ਨਾ।
ਬਸ ਆਹੀ ਚੀਜ਼ਾਂ ਹੁੰਦੀਆਂ ਨੇ, ਥੋੜ੍ਹੀ ਜਿਹੀ ਗੌਰ ਪਸ਼ੂਆਂ ਨੂੰ ਜਵਾਕਾਂ ਵਾਂਗ ਰੱਖਿਆ ਕਰੋ, ਇਹ ਨਾ ਦੇਖਿਆ ਕਰੋ ਵੀ ਪਸ਼ੂ ਨੇ। ਬਾਕੀ ਹੱਕ ਸੱਚ ਦੀ ਕਿਰਤ ਕਰੋ ਸਾਰੇ, ਕਿਸੇ ਚੀਜ਼ 'ਚ ਘਾਟਾ ਨਹੀਂ। ਮੈਂ ਕਹਿੰਦਾ ਵੀ ਬਹੁਤ ਲੋਕ ਕਹਿੰਦੇ ਨੇ ਵੀ ਪਸ਼ੂਆਂ 'ਚ ਘਾਟਾ ਆ, ਪਰਮਾਤਮਾ ਦੀ ਕਿਰਪਾ ਨਾਲ ਜਵਾਕਾਂ ਨੇ ਮਿਹਨਤ ਕੀਤੀ, ਆਪ ਮਿਹਨਤ ਕੀਤੀ, ਚਲੋ ਪਰਮਾਤਮਾ ਨੇ ਸਾਥ ਦਿੱਤਾ, ਪਸ਼ੂਆਂ ਨੇ ਵੀ ਬੜਾ ਸਾਥ ਦਿੱਤਾ। ਲਾਈਨਾਂ ਲੱਗੀਆਂ ਪਈਆਂ ਨੇ, ਦਾਤੇ ਦੀ ਰਹਿਮਤ ਆ, ਆਪਦੀ ਮਿਹਨਤ ਆ, ਮਿਹਨਤ ਕਰਿਆ ਕਰੋ। ਵਿੱਚ ਹੁਣ ਜਿਹਨੇ ਉਹ ਸਿੱਧੂ ਮੂਸੇ ਵਾਲਾ ਗਾਣਾ ਦੇ ਵੀ ਮੰਨ ਲਓ ਲਾਇਕ ਤਾਂ ਹਰੇਕ ਦੇ ਵੱਸ ਦੀ ਨਹੀਂ ਹੁੰਦੀ ਵੀ ਕਿਸੇ ਦੀ ਕਮਾਈ ਲਾਇਕ ਕਰਨੀ, ਕੰਮ ਕਰਦੇ ਨੂੰ ਜਰਨਾ, ਉਹ ਤਾਂ ਬਾਣੀ ਚੱਲਦੀ ਸੀ ਵੀ ਡਿਸਲਾਈਕ ਕਰ ਜਾਂਦੇ ਨੇ। ਪਰ ਜਿਹੜਾ ਸਹੀ ਬੰਦਾ ਨਾ ਉਹਦੀ ਸਪੋਰਟ ਕਰਿਆ ਕਰੋ। ਗਲਤ ਬੰਦੇ ਦੀ ਵਿਰੋਧਤਾ ਨਹੀਂ ਕਰਦੇ ਕਰ ਸਕਦੇ ਆਪਾਂ, ਗਲਤ ਬੰਦੇ ਦਾ ਸਾਥ ਨਾ ਦਿਆ ਕਰੋ। ਆ ਤੁਹਾਨੂੰ ਕੱਲ੍ਹ ਦਾ ਵਾਕਿਆ ਸੁਣਾ ਦਿੰਦਾ ਇੱਕ। ਸੱਤ ਤਰੀਕ ਨੂੰ, ਹਾਂ ਨਾ ਸਤਾਈ ਤਰੀਕ ਨੂੰ ਮੰਨ ਲਓ ਸੱਤਵੇਂ ਮਹੀਨੇ ਦੀ ਸਤਾਈ ਤਰੀਕ ਨੂੰ ਨਾ, ਸਨ ਸੱਤ ਗਿਆਰ੍ਹਵਾਂ ਮਹੀਨਾ ਸਤਾਈ ਤਰੀਕ ਨੂੰ ਸਾਡਾ ਪਾਪਾ ਜੀ ਦੀ ਮੌਤ ਹੋ ਗਈ, ਸਵਰਗਵਾਸ ਹੋ ਗਏ। ਉਦੋਂ ਬਾਅਦ ਚ ਚਲੋ ਹਰ ਸਾਲ ਰਹਿੰਦਾ ਤਾਂ ਹਰ ਵਕਤ ਸਾਡੇ ਵਿੱਚ ਹੀ ਆ ਦਿਲ ਦਿਮਾਗ, ਜ਼ਿਆਦਾ ਪਸ਼ੂਆਂ 'ਚ ਵੜਦੇ ਆ ਜਦੇ ਲੱਗਦਾ ਵੀ ਸਾਡਾ ਬਾਪ ਸਾਡੇ ਨਾਲ ਆ। ਜਿਹੜੀ ਜਿਹੜਾ ਕੁਛ ਵੀ ਹੈਗਾ, ਜੋ ਧਾਮ ਜਾਮ, ਜੋ ਕੋਠੀ, ਮੋਟਰਸਾਈਕਲ, ਜੋ ਵੀ ਕੁਛ ਅੱਜ ਹੈਗਾ ਸੀ ਸਾਡਾ, ਤਾਂ ਇਹੋ ਜਿਹੇ ਟਾਈਮ ਵੀ ਆਏ ਹੋਏ ਨੇ ਜਿਹੜੇ ਅੱਜ ਸਾਡੇ ਤੇ ਕਮੈਂਟ ਕਰਦੇ ਨੇ, ਉਹਨਾਂ ਨੇ ਸਾਡੇ ਪੈਰਾਂ 'ਚ ਬੂਟ ਵੀ ਲਹਾਏ ਹੋਏ ਨੇ। ਅੱਜ ਪਰਮਾਤਮਾ ਦੀ ਕਿਰਪਾ ਨਾਲ ਪਤਾ ਹੀ ਨਹੀਂ ਵੀ ਕਿੰਨੇ ਕੁ ਜੁੱਤੀ ਜੋੜੇ ਪਏ ਨੇ। ਉਹ ਕਿਰਪਾ ਪਰਮਾਤਮਾ ਦੀ, ਮਿਹਨਤ ਆਪਣੀ ਆ। ਸਾਰਾ ਕੁਛ ਜੇ ਕਹੀਏ ਇਕੱਲਾ ਪਰਮਾਤਮਾ ਵੀ ਨਹੀਂ ਕਰਦਾ, ਸਾਰਾ ਕੁਛ ਮਿਹਨਤ ਵੀ ਨਹੀਂ ਕਰਦੀ। ਹੱਕ, ਸੱਚ, ਮਿਹਨਤ ਤੇ ਦੂਜੇ ਦੇ ਦਾ ਸਹਾਰਾ ਬਣਨਾ ਸਭ ਕੁਛ ਕਰ ਜਾਂਦਾ। ਤੇ ਉਹ ਸਾਡੇ ਤੇ ਅੱਜ ਕਮੈਂਟ ਕਰਦੇ ਨੇ ਵੀ ਆਏ ਆ ਫਲਾਨਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਤਨ ਤੇ ਕਿਵੇਂ ਹੰਢਾਉਣਾ। ਅੱਜ ਵੀ ਆਪਣਾ ਚੈਲੰਜ ਆ, ਜਿਹੜੇ ਕਮੈਂਟ ਕਰਦੇ ਨੇ ਵੀ ਕੋਈ ਵੀ ਕੰਮ ਨੂੰ ਕਹੀ ਚਲਾਉਣੀ ਆ, ਭੁੱਕੀ ਭਾਕੀ ਨਹੀਂ ਵੇਚੀ ਜਾਣੀ ਮੇਰੇ ਤੋਂ ਕਿਤੇ। ਇਹੋ ਜਿਹੇ ਕੰਮਾਂ 'ਚ ਮੈਨੂੰ ਕਹਿ ਦੇਣ ਵੀ ਹਾਂ ਆ ਜਾ ਸਾਡੇ ਨਾਲ ਚਿੱਟਾ ਵੇਚ ਲੈ, ਨਾ ਵੀ ਇਹ ਕੰਮ ਨਹੀਂ ਸਾਡੇ ਤੋਂ ਹੋਣੇ ਸਾਡੇ ਕੋਲ ਤਾਂ ਸਿੱਧੀ ਗੱਲ ਆ। ਕਹੀ ਚਲਾਉਣੀ ਆ, ਡੰਗਰ ਨਵਾਉਣੇ ਆ, ਧਾਰਾਂ ਚੋਣੀਆਂ ਨੇ, ਗੋਹਾ ਚੱਕਣਾ, ਕੋਈ ਹੋਰ ਖੇਤੀ ਦਾ ਰੇਹ ਪਾਉਣਾ, ਸਪਰੇਅ ਕਰਨੀ ਆ, ਕਿਤੇ ਕਿਸੇ ਦੀ ਮਦਦ ਕਰਨੀ ਆ, ਕਿਸੇ ਦਾ ਦੁੱਖ ਸੁੱਖ ਲੰਘਾਉਣਾ, ਕੋਈ ਵੀ ਜਿਹੜਾ ਅਸਲੀ ਮੰਨ ਲਓ ਕੰਮ ਆ ਉਹ ਕਰਨਾ ਨਸ ਇੱਕ ਨੰਬਰ ਦਾ, ਦੋ ਨੰਬਰ ਦੋ ਦੋ ਨੰਬਰ ਵਾਲੇ ਤਾਂ ਨਹੀਂ ਮੇਰੇ ਤੋਂ ਕੰਮ ਹੋਣੇ, ਇਹ ਤਾਂ ਸਿੱਧੀ ਗੱਲ ਆ।
ਇੱਕ ਨੰਬਰ ਦਾ।
ਐਵੇਂ ਕੱਲ੍ਹ ਨੂੰ ਅਗਲਾ ਕਹਿ ਦੇਵੇ ਵੀ ਆ ਜਾ ਮੇਰੇ ਬਰਾਬਰ ਚਿੱਟਾ ਵੇਚ ਕੇ ਦਿਖਾ ਦੇ, ਮੇਰੇ ਸਾਹਮਣੇ, ਮੇਰੇ ਨਾਲ, ਮੇਰੇ ਬਰਾਬਰ ਆਹ ਗੋਲੀਆਂ ਵੇਚ ਕੇ ਦਿਖਾ, ਮੇਰੇ ਬਰਾਬਰ ਕੋਈ ਮਹੀਨਾ ਚਲਾ ਕੇ ਦਿਖਾ, ਉਹ ਮਹੀਨੇ ਵੀ ਚੱਲਦੇ ਨੇ ਉਹਨਾਂ ਦੇ ਬਲੈਕੀਆਂ ਦੇ।
ਲੈ ਚੱਕ ਬੈਗ, ਫਲਾਨੇ ਥਾਂ ਦੇ ਗਿਆ। ਠੀਕ ਹੈ।
ਤੇ ਵੀ ਆਪਾਂ ਇੱਕ ਨੰਬਰ ਦੀ ਗੱਲ ਕਰਦੇ ਹਾਂ, ਇੱਕ ਨੰਬਰ ਦਾ ਜਿਹਨੇ ਕੰਮ ਕਰਨਾ ਉਹ ਜਦ ਮਰਜ਼ੀ। ਜਿਹੜੇ ਬਲੈਕੀ ਬਲੂਕੀ ਜੇ ਕਮੈਂਟ ਵਾਲੇ ਹੋਰ ਨਹੀਂ, ਹੋਰ ਤਾਂ ਚੱਲ ਢੀਂਗ ਤੇ ਢੀਂਗ ਦੁਨੀਆ ਪਈ ਆ, ਕੰਮ ਬਹੁਤ ਕਰਦੇ ਨੇ ਲੋਕ। ਜਿਹੜੇ ਬਲੈਕੀ ਵੀ ਕਮੈਂਟ ਕਰਦੇ ਨੇ ਉਹਨਾਂ ਦੀ ਗੱਲ ਆ। ਤੁਹਾਨੂੰ ਮੈਂ ਵਿਚਾਲੇ ਗੱਲ ਰਹਿ ਗਈ, ਇੱਕ ਬੰਦਾ ਇੱਥੋਂ ਪਿੰਡੋਂ ਹੀ, ਉਹ ਬੰਦੇ ਦੀ ਨਾ ਸਮਾਜ ਨੂੰ ਕੋਈ ਦੇਣਾ, ਨਾ ਪਰਿਵਾਰ ਨੂੰ ਕੋਈ ਦੇਣਾ, ਨਾ ਉਹਦੀ ਕੋਈ ਹੋਰ ਕਿਸੇ ਵੀ ਖੇਤਰ 'ਚ ਦੇਣ ਹੈ ਨਹੀਂ। ਉਹਨੇ ਕੀ ਕੀਤਾ, ਮੈਂ ਉਹਦੇ 'ਤੇ ਆ ਫੇਸਬੁੱਕ 'ਤੇ ਸਟੋਰੀ ਪਾਈ ਹੋਈ ਸੀ। ਉਹ ਸਟੋਰੀ 'ਚ ਜਦੋਂ ਮੇਰੇ ਆਪਦੇ ਬਾਪ ਦੀ ਪਾਈ ਆ ਸਟੋਰੀ, ਉਹਦੇ 'ਚ ਦੰਦੀਆਂ ਕੱਢ ਕੱਢ ਕੇ, ਜਿਹੜਾ ਉਹ ਦੰਦੀਆਂ ਜਿਹੀਆਂ ਕੱਢਦਾ ਹੁੰਦਾ ਮੂੰਹ 'ਚ, ਉਹ ਭੇਜਿਆ ਹੋਇਆ ਉਹਨੂੰ। ਦੱਸ ਓਏ ਭਲਿਆ ਮਾਨਸਾ, ਤੈਨੂੰ ਇਹ ਨਹੀਂ ਸ਼ਰਮ ਆਉਂਦੀ ਵੀ ਤੂੰ ਕਰਨ ਕੀ ਲੱਗਿਆ ਹੋਇਆ? ਜੇ ਤੇ ਨਹੀਂ ਤੈਨੂੰ ਚੰਗਾ ਲੱਗਦਾ ਤੂੰ ਨਾ ਦੇਖ। ਪਤਾ ਨਹੀਂ ਲੋਕ ਇਹੋ ਜਿਹੇ ਇਹੋ ਜਿਹੇ, ਪਰ ਇੱਕ ਗੱਲ ਤਾਂ ਹੈ, ਜੇ ਇਹੋ ਜਿਹੇ ਲੋਕ ਨਾ ਹੋਣ ਤਾਂ ਆਪਾਂ ਨੂੰ ਚੰਗੇ ਮਾੜੇ ਦੀ ਪਰਖ ਵੀ ਨਹੀਂ ਹੋਣੀ, ਚੰਗੇ ਮਾੜੇ ਦੀ ਪਰਖ ਵੀ ਇੱਥੇ ਹੀ ਹੁੰਦੀ ਆ। ਬਾਕੀ ਚੰਗੇ ਬੰਦੇ ਦਾ ਸਾਥ ਦਿਆ ਕਰੋ, ਮਾੜੇ ਤੋਂ ਬਚ ਜਿਆ ਕਰੋ। ਮਾੜੇ ਬੰਦਿਆਂ 'ਚ ਕੁਛ ਨਹੀਂ ਰੱਖਿਆ। ਦੇਖੋ ਆ ਪਰਮਾਤਮਾ ਨੇ ਦੀ ਕਿਰਪਾ, ਮੇਰੇ ਬਾਪ ਦੀ ਮਿਹਨਤ ਆ। ਦੇਖੋ ਇੱਥੋਂ ਤੇ ਚੱਲ ਪੈਂਦੇ ਆ। ਆਹ ਦੂਜੀ ਕੱਟੀ ਆ, ਇਹਨੂੰ ਇਹਦੇ 'ਚ ਤੁਹਾਡੇ ਸੋਸ਼ਲ ਮੀਡੀਆ ਤੇ ਤਾਂ ਸ਼ੱਕਰਪਾਰਾ ਦੱਸ ਦਿਓ, ਪਰ ਸਾਡਾ ਅਰਮਾਨ ਸਿੰਘ ਆ। ਆ ਦੁੱਗੀ ਕੱਟੀ ਆ, ਉਹਦੇ ਮੰਨ ਲਓ ਇਹ ਇੱਕ ਦੋ ਤਰੀਕ ਦੀ ਸੂਈ ਹੋਈ ਆ। ਉਸ ਤੋਂ ਬਾਅਦ ਚਾਰ ਬਲੈਕੀਆਂ ਨੇ ਉਲਝਾ ਤੇ ਸੀ ਆਪਾਂ। ਬਲੈਕੀਆ ਉਹਨੂੰ ਕਹਿੰਦੇ ਆ ਭਾਈ ਸਾਹਿਬ, ਕਿਸੇ ਨੂੰ ਤਕਲੀਫ ਲੱਗਦੀ ਆ ਲੱਗੀ ਜਾਵੇ, ਜਿਹਦੇ ਘਰੋਂ ਨਸ਼ਾ ਫੜਿਆ ਜਾਵੇ, ਤਿੰਨ ਚਾਰ ਬੋਰੀਆਂ ਭੁੱਕੀ ਦੀਆਂ ਫੜੀਆਂ ਜਾਣ, ਉਹਨੂੰ ਬਲੈਕੀਆ ਨਾ ਕਹੀਏ ਤਾਂ ਕੀ ਕਹੀਏ ਹੋਰ। ਉਹ ਉਹ ਕਦੇ ਸਾਨੂੰ ਧਮਕੀਆਂ ਦਿੰਦੇ ਨੇ ਵੀ ਅਸੀਂ ਥਾਣੇ 'ਚ ਜਾਵਾਂਗੇ ਫਲਾਣੇ, ਜਾਓ ਥਾਣੇ ਵਾਲੇ ਉੱਥੇ ਲਿਸਟ 'ਚੋਂ ਨਾਂ ਕਟਾ ਦਿਓ ਆਪਦਾ ਵੀ ਅਸੀਂ ਬਲੈਕੀ ਹੈ ਨਹੀਂ, ਸਾਨੂੰ ਉਹੀ ਕਹੀ ਜਾਂਦੇ ਨੇ। ਬਲੈਕੀ ਅਸੀਂ ਉਹਨਾਂ ਨੂੰ ਕਹਿੰਦੇ, ਉਹਨਾਂ ਨਾਲ ਲੜਾਈ ਹੋਈ ਆ। ਦੇ ਆਹ ਉਂਗਲੀ ਦਾ ਹਜੇ ਵੀ ਆਹ ਦੇਖ ਲਓ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ। ਆਹ ਉਂਗਲੀ ਇੱਥੇ ਛੱਬੀ ਵੀ ਬਣ ਸਕਦੀ ਆ, ਇੱਥੇ ਟੱਕ ਆ। ਪੈਸੇ ਡਾਕਟਰਾਂ ਨੇ ਖਾਧੇ, ਪੁਲਿਸ ਨੇ ਖਾਧੇ, ਇੱਥੇ ਸਾਰਫ ਨਹੀਂ ਲਿਖਿਆ ਹੋਣਾ ਮੈਨੂੰ ਲੱਗਦਾ ਵੀ ਜਿਹੜਾ ਕਾਰਵਾਈ ਨਹੀਂ ਹੋਈ। ਆਹ ਦੇਖੋ ਉਂਗਲੀ ਹੈਗੀ
ਵਿੰਗੀ ਆ।
ਇਹ ਇਹ ਚੀਜ਼ਾਂ ਨੇ, ਇਹ ਇਹ ਬਲੈਕੀਆਂ ਦੇ ਮਹੀਨੇ ਚੱਲਦੇ ਹੁੰਦੇ ਨੇ ਇਹਨਾਂ ਦੇ ਬਲੈਕੀਆਂ।
ਫਿਰ ਸਿਰ 'ਚ ਡੂੰਘਾ ਟੱਕ ਸੀ, ਉਹਦਾ ਵੀ ਸਰਫ ਨਹੀਂ ਲਿਖਿਆ।
ਸਹੀ ਗੱਲ ਆ ਲੱਖੇ ਸਿਧਾਣੇ ਉਹਨਾਂ ਦੀ ਸਾਰਿਆਂ ਦੀ ਵੀ ਇਹ ਪੁਲਿਸ ਜਿਹੜੀ ਕਰਨ ਤੇ ਆਵੇ ਤਾਂ। ਹੁਣ ਕਰੋਨਾ ਮੌਕੇ ਡਾਂਗਾ ਮਾਰ ਮਾਰ ਲੋਕ ਅੰਦਰ ਵਾੜ ਤੇ ਬਲੈਕੀਆਂ ਕਿੱਡੀ ਕੁ ਬਲੈਕੀ ਤਾਂ ਉਹਦੀ ਤਾਦਾਦ 'ਚ ਹੈ ਨਹੀਂ, ਪਰ ਨਹੀਂ ਪੁਲਿਸ ਸਰਕਾਰ ਸਹਿ ਦਿੰਦੀ ਆ, ਸਰਕਾਰ ਸਹਿ ਨਾਲ ਪੁਲਿਸ ਨੂੰ ਪੈਸਾ ਬਣਦਾ, ਪੁਲਿਸ ਸਾਥ ਦਿੰਦੀ ਆ। ਇਹ ਚੀਜ਼ਾਂ ਨੇ। ਉਹ ਫਿਰ ਕਹਿੰਦੇ ਨੇ ਸਾਡਾ ਕੀ ਵਿਗਾੜ ਲਿਆ। ਚਲੋ ਕੋਈ ਨਹੀਂ, ਜੇ ਬੰਦਾ ਨਹੀਂ ਵਿਗਾੜ ਸਕਦਾ ਪਰਮਾਤਮਾ ਹੈਗਾ ਨਾ ਕਿਤੇ। ਚਲੋ ਆਪਣੀ ਗੱਲ ਉੱਥੇ ਫੇਰ ਚੱਲੀ ਗਈ। ਉਹ ਦੁੱਗੀ ਕੱਟੀ ਆ ਆਪਣੀ, ਇਹ ਕੱਟੀ ਅਰਮਾਨ ਸਿੰਘ ਦੀ ਕਮਾਈ ਆ ਪਹਿਲੀ ਤੇ
ਹੈ ਅਵਤਾਰ, ਜਿੱਦਾਂ ਤੈਨੂੰ ਤੇ ਪਾਪਾ ਜੀ ਤੇ ਮਾਣ ਆ ਇੰਨਾ ਹਨਾ, ਫਿਰ ਉਦਾਂ ਹੀ ਹੁਣ ਅਰਮਾਨ ਨੂੰ ਵੀ ਤੁਸੀਂ ਗਾਂਹ ਉਦਾਂ ਹੀ ਚੰਡਣ ਡਏ ਆ ਨਾ।
ਜੇ ਹੁਣ ਮੇਰੇ ਪਿਓ ਨੇ ਮੈਨੂੰ ਸਿਖਾਇਆ ਕੁਛ ਕਰਨਾ, ਹੁਣ ਨਹੀਂ ਲੋਕ ਮਾੜੀ ਜਿਹੀ ਸੱਟ ਫੇਟ ਤੇ ਬਹਿ ਜਾਂਦੇ ਨੇ ਕੁਰਸੀਆਂ ਇੱਥੇ ਆਹ ਫੋਨਾਂ ਤੇ ਲੱਗ ਜਾਂਦੇ ਨੇ ਕਮੈਂਟ ਕਰਨਾ।
ਹਾਂ ਹਾਂ,
ਜੇ ਹੁਣ ਮੇਰੇ ਕੋਲ ਟਾਈਮ ਸੀਗਾ, ਮੈਂ ਪਸ਼ੂਆਂ 'ਚ ਵੜ ਗਿਆ। ਮੇਰਾ ਬਾਪ ਆਹ ਦਿਨਾਂ 'ਚ ਆ ਕੇ ਜਦੋਂ ਇੱਦੋਂ ਥੋੜ੍ਹੀ ਜਿਹੀ ਠੰਡ ਵਧਣੀ, ਉਹਨੇ ਗਿੱਲਾ ਕੱਪੜਾ ਕਰਨਾ, ਜੇ ਪਸ਼ੂ ਨਹੀਂ ਨਵਾਏ ਜਾਣੇ ਤੱਤਾ ਪਾਣੀ ਕਰ ਲੈਣਾ, ਐਂ ਪਸ਼ੂਆਂ ਦੇ ਉੱਤੇ ਫੇਰ ਦੇਣਾ ਗਿੱਲਾ ਕੱਪੜਾ ਕਰਕੇ ਵੀ ਨਾ। ਹੁਣ ਸਾਧਨ ਉਹੋ ਜਿਹੇ ਹੋ ਗਏ ਨਾ, ਹੁਣ ਤਾਂ ਮੋਟਰ ਚਲਾਉਂਦੇ ਆ, ਮਾਰ ਦਿੰਦੇ ਜਦ ਤਾਂ ਪਾਣੀ ਗੇੜ ਕੇ, ਠੰਡਾ ਪਾਣੀ ਹੁੰਦਾ, ਪਸ਼ੂ ਨਹੀਂ ਨਵਾਏ ਜਾਂਦੇ ਸੀ।
ਘਬਰੋੜਾਂ ਤੇ।
ਆਹ ਆਪਣੀ ਆਹ ਬੱਲੀ ਝੋਟੀ ਆ ਆਪਣੀ, ਇਹ ਥੱਲੇ ਗਿਆਰਾਂ ਬਾਰਾਂ ਕਿਲੋ ਦੁੱਧ ਆ। ਮੈਂ ਇਹ ਵੀ ਆਪਣੀ ਘਰ ਦੀ ਹੀ ਰੱਖੀ ਹੋਈ ਹੈ ਘਰੇ, ਵਿਕਰੀ ਵਾਲੀ।
ਠੀਕ।
ਆਹ ਝੋਟੀ ਲਈ ਆ ਪਰਸੋਂ, ਇਹਦੇ ਥੱਲੇ ਹੈਗਾ ਦਸ ਗਿਆਰਾਂ ਕਿਲੋ ਦੁੱਧ। ਬਾਕੀ ਆਹ ਮਾਲ ਆਪਣਾ ਗਾਹਾਂ ਸਵਾਉਣ ਵਾਸਤੇ ਰੱਖਿਆ। ਮੈਂ ਵੀ ਗੱਭਣ, ਆਹ ਝੋਟੀ ਵੀ ਗੱਭਣ, ਆਹ ਝੋਟੀ ਵੀ ਗੱਭਣ, ਆਹ ਝੋਟੀ ਇਹ ਚੈੱਕ ਹੋਣ ਵਾਲੀਆਂ ਨੇ, ਚਾਰ ਝੋਟੀਆਂ ਇਹ ਚੈੱਕ ਕਰਾਉਣੀਆਂ ਨੇ, ਮਹੀਨੇ ਡੇਢ ਡੇਢ ਮਹੀਨੇ ਦੀਆਂ ਨੇ। ਤੇ ਇੱਧਰ ਮਾਲ ਖੜਾ ਸਾਰਾ, ਆਹ ਜਿਹੜਾ ਰਹਿ ਗਿਆ ਇਹ ਇਹ ਆ ਝੋਟੀ ਦੋ ਕੁ ਮਹੀਨਿਆਂ ਦੀ ਸੂਈ ਹੋਈ ਆ। ਆ ਮੈਂ ਤਿੰਨ ਕੁ ਮਹੀਨਿਆਂ ਦੀ ਸੂਈ ਆ, ਢਾਈ ਦੀ। ਆ ਮੈਂ ਗੱਭਣ ਰਹੀ ਨਹੀਂ, ਸਾਡੀ ਵੀ ਆਉਂ ਤਾਂ ਵੀ ਚੱਲ ਇਹਨੂੰ ਵਿਚਾਰੀ ਨੂੰ ਕਾਹਨੂੰ ਦੂਜੇ ਪਾਸੇ ਨੂੰ ਨਹੀਂ ਭੇਜਣਾ ਆਪਾਂ ਨੇ, ਚੱਲ ਜਿੰਨਾ ਕੁ ਦੁੱਧ ਦਿੰਦੀ ਆ ਠੀਕ ਆ। ਇਹਨੂੰ ਦਵਾਈ ਦਵੂਈ ਭਰਾਈ ਹੋਈ ਆ, ਇਹ ਵੀ ਗੱਭਣ ਕਰਾਵਾਂਗੇ। ਹਾਂ, ਮੈਂ ਸੋਲਾਂ ਸਤਾਰਾਂ ਲੀਟਰ ਦੀ ਮਾਲਕ ਆ। ਹਟ ਪੁੱਤ ਓਏ, ਹਟ। ਇਹ ਮੈਂ ਇਸ ਰਹਿ ਗਿਆ, ਇਹਦਾ ਵੀ ਦੋ ਮਹੀਨਿਆਂ ਦਾ ਗੇੜ। ਆਹ ਕੱਟੀ ਆ, ਦੂਜੇ ਤੀਜੇ ਸੂਏ ਸੂੰਦੀ ਆ। ਹੁਣ ਥਣ ਥੋੜਾ ਜਿਹਾ ਲੰਬਾ ਕੱਟੀ ਦਾ, ਇਹ ਕੱਟੀ ਦਾ ਮਹੀਨਾ ਰਹਿ ਗਿਆ ਸੂਣ ਚ। ਹਟ ਪੁੱਤ ਓਏ, ਹਟ। ਆਹ ਕੱਟੀ ਦਾ ਵੀ ਮਹੀਨਾ ਕੁ ਰਹਿ ਗਿਆ ਸੂਣ ਚ, ਇਹ ਇਹ ਦੂਜੇ ਸੂਏ ਸੂੰਦੀ ਆ। ਤਾਂ ਮਿਹਨਤ ਕਰਿਆ ਕਰੋ, ਹੋਰ ਕੁਛ ਨਹੀਂ ਇਹਦੇ 'ਚ। ਹੋਰ ਆਪਾਂ ਨੇ ਤੁਹਾਨੂੰ ਕੋਈ ਇਹ ਨਹੀਂ ਵੀ ਅਸੀਂ ਲੀਰ ਫੇਰ ਨਹੀਂ ਦਿਖਾਉਂਦੇ, ਲੀਰ ਤਾਂ ਬਸ ਇੰਨੀ ਕੁ ਫੇਰ ਦੀ ਦਿਖਾਈ ਆ ਵੀ ਆਹ ਸਿੰਗਾਂ ਸੁੰਗਾਂ ਦੇ ਕੰਨਾਂ ਜੜਾਂ 'ਚ ਤੇਲ ਲਾਇਆ ਕਰੋ, ਸਿੰਗਾਂ ਦੇ ਉੱਤੇ ਚਾਹੇ ਘੱਟ ਲਾ ਲਿਆ ਕਰੋ, ਕਿਉਂਕਿ ਜੜ 'ਚ ਪਸ਼ੂ ਖਾਜ ਕਰਦਾ। ਆਹ ਕੱਟੀ ਦੇ ਵੀ ਰਹਿ ਗਏ ਬਸ ਆਪਣੇ ਤਕਰੀਬਨ ਪਰਮਾਤਮਾ ਦੀ ਕਿਰਪਾ ਨਾਲ ਹੁਣ ਪਸ਼ੂ ਸੇਲ ਹੋਣ ਲੱਗ ਜਾਣਗੇ ਤੇ ਜਿਹੜਾ ਰਹਿੰਦਾ ਅਧੂਰਾ ਕੰਮ ਘਰ ਦਾ ਉਹ ਆਪਾਂ ਪੂਰਾ ਕਰ ਲਾਂਗੇ। ਮਿਹਨਤ ਆਪਣੀ, ਪਰਮਾਤਮਾ ਦੀ ਕਿਰਪਾ। ਹਾਂ, ਮੈਂ ਹਜੇ ਦੁੱਧ ਦਿੰਦੀ ਅੱਠ ਸੱਤ ਛੇ ਸੱਤ ਕਿਲੋ, ਮੈਂ ਛੇਵੇਂ ਮਹੀਨੇ 'ਚ ਗੱਭਣ, ਮੈਂ ਤਾਂ ਦੁੱਧ ਦਿੰਦੀ ਆ ਸੋਲਾਂ ਸਤਾਰਾਂ ਕਿਲੋ। ਆਹ ਝੋਟੀ ਮੈਂ ਝੋਟੀ ਆ, ਇਹ ਵੀ ਪੰਦਰਾਂ ਕਿਲੋ ਤੱਕ ਦੁੱਧ ਕੱਢ ਦਿੰਦੀ ਆ, ਹੈ ਥੋੜ੍ਹੀ ਜਿਹੀ ਕੱਦ ਦੀ ਦਰਮਿਆਨੀ। ਇਹਦੇ ਦੋ ਮਹੀਨੇ ਢਾਈ ਮਹੀਨੇ ਰਹਿ ਗਏ ਸੂਣ 'ਚ। ਇਹ ਸਾਰੀ ਇੱਕ ਚੀਜ਼ ਮੰਨ ਲਿਓ, ਜਿਹਦਾ ਵੀ ਬਾਪ ਜੇ ਕਿਰਤ ਕਰਦਾ, ਚਾਹੇ ਉਹ ਦਫ਼ਤਰ 'ਚ ਕਰਦਾ, ਚਾਹੇ ਉਹ ਖੱਤੇ 'ਚ ਕਰਦਾ, ਚਾਹੇ ਉਹ ਕਿਸੇ ਦੇ ਦਿਹਾੜੀ ਲਾ ਕੇ, ਜਿਹੜਾ ਆਪਦੇ ਬੱਚਿਆਂ ਨੂੰ ਸਹੀ ਢੰਗ ਨਾਲ ਪਾਲਦਾ ਉਹਦਾ ਸਤਿਕਾਰ ਕਰਿਆ ਕਰੋ। ਜਿਹੜਾ ਆਹ ਬਲੈਕੀਏ ਨੇ ਨਾ, ਇਹਨਾਂ ਦਾ ਸਤਿਕਾਰ ਨਾ ਸਮਾਜ 'ਚ ਨਾ ਇਹਨਾਂ ਦਾ ਪਰਿਵਾਰ 'ਚ ਰਹਿਣਾ। ਇਹ ਦੇਖਿਆ ਹੋਇਆ ਆਪਦੀ ਅੱਖੀਂ ਦੇਖਦੇ ਦੇਖਦੇ ਤੁਸੀਂ ਵੀ ਦੇਖੇ ਹੋਣਗੇ, ਜਿੰਨੇ ਵੀ ਬਲੈਕੀਏ ਨੇ ਉਹਨਾਂ ਦਾ ਅੰਤ ਮਾੜਾ ਹੋਇਆ, ਉਹਦੀ ਉਹਨਾਂ ਦੀ ਔਲਾਦ ਦਾ ਵੀ ਅੰਤ ਮਾੜਾ ਹੋਇਆ। ਤੇ ਬਲੈਕੀਆਂ ਨੂੰ, ਉਹਨਾਂ ਦੀ ਔਲਾਦ ਨੂੰ ਵੀ ਬੇਨਤੀ ਆ, ਪਰਿਵਾਰਾਂ ਨੂੰ ਬੇਨਤੀ ਆ, ਇਹਨਾਂ ਨੂੰ ਇਹਨਾਂ ਦੇਖਿਆ ਕਰੋ ਵੀ ਅੱਜ ਸਾਡੇ ਘਰੇ ਦਸ ਹਜ਼ਾਰ ਆ ਗਿਆ, ਵੀਹ ਹਜ਼ਾਰ ਆ ਗਿਆ, ਪੰਜਾਹ ਹਜ਼ਾਰ ਆ ਗਿਆ, ਇਹਦਾ ਕੋਈ ਪਤਾ ਨਹੀਂ ਕਦ ਕੀ ਹੋ ਜਾਣਾ, ਢੇਰੀ ਹੋ ਜਾਂਦਾ। ਉਹ ਬਲੈਕੀਏ ਨੇ ਜਿਹੜੇ ਨੇ ਕਿਤੇ ਇੱਕ ਬਲੈਕੀਏ ਨੇ ਭੁੱਕੀ ਵੇਚੀ, ਵੀਹ ਸਾਲ ਤੋਂ ਪੱਚੀ ਸਾਲ ਤੋਂ ਅਸੀਂ ਦੇਖਦੇ ਆਉਂਦੇ ਹਾਂ, ਭੁੱਕੀ ਵੇਚਦਾ ਰਿਹਾ, ਵੇਚਦਾ ਰਿਹਾ, ਕੋਠੀਆਂ ਪੈ ਗਈਆਂ, ਗੱਡੀਆਂ ਲੈ ਲਈਆਂ, ਸਭ ਕੁਛ ਲੈ ਲਿਆ। ਹੋ ਗਿਆ ਚਾਲੂ ਆ ਹੁਣ। ਤੇ ਵੇਚੀਆਂ ਉਹਨੇ ਭੁੱਕੀਆਂ ਭਾਕੀਆਂ, ਪਰ ਅੱਜ ਹੁਣ ਫਿਰ ਉਹਨੇ ਦੇਖਿਆ ਵੀ ਆਪਦਾ ਮੁੰਡਾ ਮੈਂ ਵੀ ਇਹ ਭੁੱਕੀ ਦਾ ਹੁਣ ਕਾਰੋਬਾਰ ਘੱਟ ਚੱਲਦਾ, ਉਹਨੇ ਚਿੱਟਾ ਵੇਚਣ ਲਾ ਲਿਆ, ਉਹ ਮੁੰਡਾ ਹੀ ਲੱਗ ਗਿਆ ਚਿੱਟਾ ਪੀਣ।
ਬਸ ਹੁਣ ਜਦ ਜੀਅ ਕਰਦਾ ਉਹ ਗੱਡੀ ਭੰਨਦਾ, ਜਦ ਜੀਅ ਕਰਦਾ ਉਹ ਮਾਂ ਪਿਓ ਨੂੰ ਕੁੱਟਦਾ। ਵੀ ਇਹ ਚੀਜ਼ਾਂ ਨੇ ਜਿਹੜੀ ਹੱਕ ਸੱਚ ਦੀ ਕਮਾਈ ਆ, ਉਹ ਤਾਂ ਤੁਸੀਂ ਦਸ ਘਰਾਂ ਦਾ ਹੋਰ ਵੀ ਹੱਕ ਸੱਚ ਦੀ ਕਮਾਈ ਨਾਲ ਮੈਂ ਦਾਅਵੇ ਨਾਲ ਕਹਿਣਾ, ਦੋ ਤਿੰਨ ਘਰਾਂ ਦੀ ਤਾਂ ਮੈਂ ਫੁੱਲ ਮਦਦ ਕਰੀ ਆ, ਪਰ ਅੱਜ ਚਾਹੇ ਉਹ ਕਿਤੇ ਖੜ੍ਹੇ ਨੇ, ਆਪਾਂ ਨੂੰ ਉਹਨਾਂ ਦੇ ਕੋਈ ਚੱਕਰ ਨਹੀਂ। ਜੇ ਚਲੋ ਕੋਈ ਨਹੀਂ, ਜਿੱਥੇ ਲੋਟ ਲੱਗਦਾ ਉੱਥੇ ਹੀ ਜਾਂਦਾ ਅਗਲਾ। ਜਿਹੜੇ ਮਤਲਬੀ ਲੋਕ ਹੁੰਦੇ ਨੇ ਉਹ ਇੱਕ ਥਾਂ ਟਿਕ ਨਹੀਂ ਸਕਦੇ ਹੁੰਦੇ। ਮੈਂ ਗੱਲ ਤਾਂ ਇਹ ਆ ਵੀ ਹੱਕ ਸੱਚ ਦੀ ਕਮਾਈ ਕਰਿਆ ਕਰੋ। ਬਥੇਰਾ ਲੋਕ ਕਹਿੰਦੇ ਨੇ ਉਹ ਅਸੀਂ ਐਂ ਕੀਤਾ, ਵਾਹ ਕੀਤਾ, ਪਰ ਸਾਹਮਣੇ ਆ ਕੇ ਜ਼ਰੂਰਤ ਨਹੀਂ ਕਿਸੇ ਦੀ ਪੈਂਦੀ ਆਪਣੇ ਕਹਿਣ ਦੀ ਕੁਛ। ਅਤੇ ਆਹ ਦੇਖੋ, ਆਹ ਸਾਰੀ ਆਪਣੀ ਹੱਕ ਸੱਚ ਦੀ ਕਮਾਈ ਆ। ਪਿਓ ਆਪਦੇ ਮਾਂ ਪਿਓ ਦੇ ਜਿਹੜੇ ਚੰਗੇ ਮਾਂ ਪਿਓ ਨੇ ਉਹਨਾਂ ਦੇ ਮਗਰ ਜਿਹੜੀ ਚੰਗੀ ਕਮਾਈ ਕਰਦੇ ਨੇ ਉਹਦਾ ਕਹਿਣਾ ਮੰਨਿਆ ਕਰੋ, ਲੋਕਾਂ ਦੇ ਮਗਰ ਨਾ ਲੱਗੋ। ਲੋਕਾਂ ਦਾ ਕੀ ਹੈ, ਤਾਂ ਕੋਈ ਇਹ ਬੰਦਾ ਹੋਊ ਜਿਹੜਾ ਸਹੀ ਨੂੰ ਸਹੀ ਕਹੂ, ਨਹੀਂ ਮਰੇ ਤੇ ਸਹੀ ਕਹਿਣ ਵਾਲੇ ਹੁੰਦੇ ਨੇ ਲੋਕ। ਵੀ ਆਹ ਦੇਖੋ ਹੁਣ ਆਪਣੇ ਪਸ਼ੂ ਇੱਧਰ ਗਿਣਤੀ, ਚਲੋ ਕਾਹਨੂੰ। ਆਹ ਦੇਖੋ ਬਾਕੀ ਆਪਾਂ ਨੇ ਬੱਚੇ ਆਹ ਮੈਂ ਆਹ ਸੂਣ ਵਾਲੀ ਆ, ਆਹ ਝੋਟੀਆਂ ਨੇ, ਆਹ ਖੜੀ ਬੈਠੀ ਹੈ, ਵੜਦੀ ਹੈ ਗਾਲੀ। ਇਹ ਦਿਖਾਈ ਸੀ ਤੁਹਾਨੂੰ ਜਿਹੜੀ ਵਿਚਾਰੀ ਬਿਮਾਰ ਲਿਆਂਦੀ ਸੀ ਆਪਾਂ। ਇੱਕ ਆਹ ਝੋਟੀ ਲਿਆਂਦੀ ਆ, ਉਹ ਵੀ ਵਿਚਾਰੀ ਯੂਪੀ ਵਾਲਿਆਂ ਨੂੰ ਜਾਂਦੀ ਸੀਗੀ। ਆਹ ਆਪਣਾ ਹੋਈ ਜਿਹੜਾ ਛੱਡਿਆ ਦੀ ਕੱਟਾ ਪੈਂਤੀ ਸੌ ਵਾਲਾ। ਉੱਠ ਪੁੱਤ ਓਏ, ਉੱਠ ਕੇ ਤੂੰ ਵੀ ਦਿਖਾ ਦੇ। ਦੇਖੋ ਆਹ ਮੱਝ ਆਪਣੀ ਸੂੰਦੀ ਆ ਹੁਣ, ਇਹ ਕਰਮ ਵਾਲੀ ਪੰਦਰਾਂ ਸੋਲਾਂ ਕਿਲੋ ਦੁੱਧ ਦੀ ਮਾਲਕ ਆ। ਹਟ ਪੁੱਤ, ਥੋੜ੍ਹੀ ਜਿਹੀ ਫਿੱਕੀ ਰਹਿ ਗਈ ਐਤਕੀ, ਚਾਰ ਚੂਰ ਲੇਟ ਖੋਲ੍ਹਿਆ। ਅਤੇ ਬਾਕੀ ਆਪਣੀਆਂ ਗਾਈਆਂ ਬਾਹਰੇ ਨੇ, ਪਰਮਾਤਮਾ ਦੀ ਕਿਰਪਾ। ਤੁਹਾਨੂੰ ਹੋਰ ਦਿਖਾ ਦਿੰਦੇ ਹਾਂ। ਆਹ ਜਿਹੜਾ ਕੁਛ ਵੀ ਹੈਗਾ ਨਾ, ਇੱਥੇ ਕਿਸੇ ਦਾ ਕੁਛ ਨਹੀਂ ਲੱਗਿਆ ਹੋਇਆ। ਹੋਰ ਮੈਂ ਕਹਾਂ ਮੈਂ ਬਣਾ ਤਾ। ਮੇਰੇ ਪਿਓ ਨੇ ਜੇ ਮੈਨੂੰ ਸਿੱਖਿਆ ਦਿੱਤੀ ਵੀ ਪੁੱਤ ਹੱਕ ਸੱਚ ਦੀ ਕਰੀਆਂ ਦੇ, ਬਾਰਾਂ ਬਾਈ ਬਾਰਾਂ ਦੇ ਕਮਰੇ 'ਚ ਮਾਰਿਆ ਸੀ ਕੱਢ ਕੇ। ਇਹ ਕਹਿੰਦੇ ਸੀ ਅਸੀਂ ਛੇ ਭੈਣ ਭਾਈ ਹਾਂ, ਭਾਈ ਹੁਣ ਭੈਣ ਭਾਈ ਹੁੰਦੇ ਸੀ ਕਦੇ, ਪਰ ਹੁਣ ਤਾਂ ਦਸ ਨਾਲ ਦੋਸਤ ਮਿੱਤਰੇ ਭੈਣ ਭਾਈਆਂ ਨੂੰ ਵੱਧ ਵੱਧ ਨੇ। ਭੈਣ ਭਾਈ ਤਾਂ ਆਪਦੇ ਲਾਲਚ ਬਸ ਪੈ ਗਏ ਵੀ ਆਹ ਜਿਹੜੀ ਦਸ ਬਾਰਾਂ ਬਾਰਾਂ ਬਾਈ ਬਾਰਾਂ ਦੇ ਕਮਰਿਆਂ ਦੀ, ਇੱਕ ਅੱਠ ਨੌ ਬਾਈ ਨੌ ਦਾ ਸੀ, ਉਹਦੇ 'ਚ ਮਾਰਿਆ ਕੱਢ ਕੇ। ਕਹਿੰਦੀ ਬਣਨਾ ਕੁਛ ਨਹੀਂ ਫਲਾਨੇ ਕੋਲੇ ਇੰਨਾ ਸਮਾਂ, ਰਿਸ਼ਤੇਦਾਰ ਵੀ ਕਹਿਣ ਲੱਗੇ ਆ। ਪਰਮਾਤਮਾ ਦੀ ਕਿਰਪਾ, ਮੇਰੀ ਮਿਹਨਤ, ਮੇਰੇ ਪਿਓ ਦੀ ਸਿੱਖਿਆ, ਆਹ ਕੋਠੀਆਂ ਬਣ ਗਈਆਂ, ਟਰੈਕਟਰ ਲੈ ਆ ਗਿਆ। ਸੰਦਾਂ ਦਾ ਪਤਾ ਹੀ ਨਹੀਂ ਵੀ ਕਿੰਨੇ ਕੁ ਖੜ੍ਹੇ ਨੇ। ਆਹ ਮੋਟਰਸਾਈਕਲ ਖੜ੍ਹਾ, ਉਹ ਗਾਹਾਂ ਐਕਟਿਵਾ ਸਕੂਟਰੀ ਢੱਕੀ ਖੜ੍ਹੀ ਆ, ਟਰੈਕਟਰ ਖੜ੍ਹਾ, ਟਰਾਲੀ ਖੜ੍ਹੀ ਆ, ਬਾਹਰੇ ਆਪਣੀਆਂ ਸੱਤ ਅੱਠ ਗਾਈਆਂ ਖੜ੍ਹੀਆਂ ਨੇ। ਅਤੇ ਮਿਹਨਤ ਕਰਿਆ ਕਰੋ, ਹੋਰ ਆਪਣੇ ਇਹਦੇ 'ਚ ਤੁਹਾਨੂੰ ਕੁਛ ਨਹੀਂ ਦੱਸਣ ਨੂੰ। ਦਾ ਜਿਹੜਾ ਦੋ ਨੰਬਰੀਆਂ ਤੋਂ ਬਾਅਦ ਮੋਟਰਸਾਈਕਲ ਖੜ੍ਹਾ, ਇੱਕ ਅੰਦਰ ਖੜ੍ਹਾ, ਇੱਕ ਸਕੂਟਰੀ। ਅੱਜ ਅਰਮਾਨ ਹੁਣੀ ਜਵਾਕ ਸਾਰੇ ਫੰਕਸ਼ਨ 'ਤੇ ਗਏ ਨੇ ਸਰਜੋਤ ਦੇ ਸਕੂਲ 'ਚ, ਅੱਜ ਗੱਜਣ ਮਾਜਰੇ ਫੰਕਸ਼ਨ। ਹਾਏ ਆਉਣ ਗਾਉਣ ਗਾਣ ਵਾਲਿਆਂ ਵਾਸਤੇ ਕੁਰਸੀਆਂ, ਜਿਹੜੇ ਮਿੱਤਰ ਮੇਲੀ ਆ ਕੇ ਆਉਂਦੇ ਨੇ। ਆਹ ਆਪਣੀਆਂ ਗਾਈਆਂ ਬੈਠੀਆਂ ਨੇ। ਆਹ ਬਲਦ, ਅੱਜ ਤੁਹਾਨੂੰ ਬਲਦ ਵੀ ਦਿਖਾ ਦੇਣਾ। ਲੋਕ ਕਮੈਂਟ ਕਮੈਂਟ ਹੀ ਕਮੈਂਟ ਕਰ ਦੇਣਾ ਵੀ ਐਂ ਕੀਤਾ, ਉਹ ਕੀਤਾ। ਆਹ ਬੈਠਾ ਭਗਤ, ਉੱਠ ਪੁੱਤ। ਆਹ ਬੈਠਾ, ਇਹੋ ਜਿਹੇ ਨੂੰ ਅਗਲਾ ਛੱਡ ਦਿੰਦਾ ਡਾਂਗਾਂ ਖਾਣ ਨੂੰ। ਲੈ ਬੁੜਾ ਹੋਇਆ ਪਿਆ, ਦੰਦ ਲੈ ਕਿਹੜਾ ਇੰਨਾ ਹੱਦੋਂ ਪਰੇ ਲੈ ਸਾਂਭਿਆ ਪਿਆ। ਪਰ ਮਹੀਨਾ ਆ ਰਿਆ ਬੱਚੀ ਛੱਡੀ ਹੋਈ ਆਪਾਂ ਫੜ ਕੇ ਲਿਆਂਦੀ ਵੀ ਨਾ ਯਾਰ ਠੰਡ 'ਚ ਕੁੱਤੇ ਖਾ ਜਾਣਗੇ, ਛੋਟੀ ਜਿਹੀ ਸੀ ਇਹ। ਆਪਣੇ ਆਪਾਂ ਇਹੋ ਜਿਹੇ, ਚਲੋ ਸਮਾਜ ਨੂੰ ਪਤਾ ਹੁੰਦਾ ਕੌਣ ਕਿਹੋ ਜਿਹਾ, ਪਰ ਪਰਮਾਤਮਾ ਨੇ ਬਹੁਤ ਕੁਛ ਦਿੱਤਾ, ਮਿਹਨਤ ਕਰੀ ਆ, ਪਿਓ ਦੇ ਆਪਦੇ ਦੇ ਕਹਿਣੇ 'ਚ ਚੱਲੇ ਆ। ਪਿਓ ਨੇ ਸਾਡੇ ਨੇ ਬਹੁਤ ਜ਼ਿਆਦਾ, ਜਿੰਨੀ ਕਹਿ ਦਈਏ ਅੱਖਾਂ 'ਚ ਹੰਝੂ ਆਉਂਦੇ ਨੇ ਅੱਜ ਵੀ ਸਾਡੇ ਪਿਓ ਦੀ ਮਿਹਨਤ ਦੇਖ ਕੇ ਵੀ ਯਾਰ ਬਾਪੂ ਤੂੰ ਇੰਨੀ ਮਿਹਨਤ ਕਿਵੇਂ ਕਰੀ ਗਿਆ। ਦੇਖੋ ਅੱਜ ਉਹ ਮੇਰੇ ਬਾਪ ਦੀ ਦੇਣ ਹੈ। ਇੱਥੇ ਉਹ ਉੱਥੇ ਜਿੱਥੇ ਉਹ ਗੋਲਾਈ ਦੀਂਹਦੀ ਆ ਤੁਹਾਨੂੰ, ਉੱਥੇ ਬਲਵੀਰ ਸਿੰਘ, ਸਰਦਾਰ ਬਲਵੀਰ ਸਿੰਘ ਦਿਸਿਆ ਕਰੂਗਾ। ਹਰੇਕ ਨੂੰ ਪਤਾ ਲੱਗੂਗਾ ਵੀ ਹਾਂ, ਜਿਹਨੇ ਨਹੀਂ ਦੇਖਿਆ ਉਹ ਦੱਸਿਆ ਕਰੂਗਾ ਵੀ ਹਾਂ ਬਲਵੀਰ ਸਿੰਘ ਦੀ ਤਸਵੀਰ ਆ, ਇਹਦੀ ਦੇਣ ਆ ਸਾਰੀ। ਉਹ ਟਰੈਕਟਰ 'ਤੇ ਆਪਣੀ 'ਤੇ ਹੈਗਾ। ਬਾ ਮਾਂ ਪਿਓ ਦਾ ਸਾਥ ਦਿਆ ਕਰੋ, ਮਾਂ ਪਿਓ ਦੀ ਦਾ ਸਤਿਕਾਰ ਕਰੋ। ਲੋਕ ਨੇ ਇਹਨਾਂ ਦਾ ਕੀ ਹੈ, ਤਾਂ ਬਹੁਤੇ ਚੰਗੇ ਵੀ ਨੇ, ਇਹ ਨਹੀਂ ਹੈਗਾ ਵੀ ਸਾਰੇ ਮਾੜੇ ਨੇ, ਬਹੁਤ ਚੰਗੇ ਨੇ, ਪਰ ਬਹੁਤੇ ਜ਼ਿਆਦੇ ਵਿੱਚੋਂ ਜਿਹੜੇ ਆਹ ਮੋਬਾਈਲਾਂ ਤੱਕਰੇ ਸੀਮਤ ਨੇ, ਇਹਨੇ ਕਰਨਾ ਕੁਛ ਨਹੀਂ। ਚਿੱਟਾ ਵੇਚ ਲਿਆ, ਗੋਲੀਆਂ ਵੇਚ ਲਈਆਂ, ਸੋਲਾਂ ਸੋਲਾਂ ਸਤਾਰਾਂ ਦਮਾਲੇ ਬੰਨ੍ਹ ਕੇ ਦਮਾਲਿਆਂ 'ਚ ਪੁੜੀਆਂ ਪਾਈ ਫਿਰਦੇ ਨੇ। ਦਮਾਲੇ ਬਦਨਾਮ ਕਰਤੇ ਇਹਨਾਂ ਨੇ ਤਾਂ ਬਹੁਤ ਨੇ। ਦਮਾਲੇ ਦੀ ਧੀਆਂ ਭੈਣਾਂ ਬੰਨ੍ਹਦੀਆਂ ਨੇ, ਸੋਹਣਾ ਸਤਿਕਾਰ ਕਰਦੀਆਂ ਨੇ, ਚੰਗੀਆਂ ਨੇ, ਚੰਗੇ ਨੇ ਜਵਾਕ ਬੰਨ੍ਹਦੇ ਨੇ, ਪਰ ਜਿਹੜੇ ਆਹ ਦਮਾਲਿਆਂ 'ਚ ਸਿਰ ਫਸਾਉਂਦੇ ਨੇ ਇਹ ਮਾੜੇ ਨੇ। ਇਹਨਾਂ ਦੇ ਮੈਂ ਤਾਂ ਜਥੇਬੰਦੀਆਂ ਨੂੰ ਬੇਨਤੀ ਆ, ਜਿਹੜਾ ਨਸ਼ਾ ਵੇਚਦਾ, ਜਿਹੜਾ ਦੁੱਧ 'ਚ ਰਿਫਾਇੰਡ ਪਾਉਂਦਾ, ਇਹਨਾਂ ਦੇ ਦਮਾਲੇ ਲਹਾਓ। ਕੀ ਦੀ ਸੇਧ ਹੈ ਇਹਨਾਂ ਦੀ, ਕੀ ਦਿੰਦੇ ਨੇ ਇਹ ਸਮਾਜ ਨੂੰ? ਆ ਉਹਦੇ ਕੁੱਲੜ ਪੀਜੇ ਵਾਲੇ ਕਹਿੰਦੇ ਇਹਨੂੰ ਹੋਏ ਦੀ ਨਾ, ਉਹ ਕੰਜਰਖਾਨਾ ਕਰਦਾ, ਉਹਦੇ ਉਹਦੇ ਕਹਿੰਦੇ ਵੀ ਆਹ ਚੀਜ਼ ਕਰ ਲੈ। ਪਰ ਹੁਣ ਇਹ ਜਿਹੜੇ ਇਹ ਲੋਕ ਨੇ, ਇਹਨਾਂ ਕਨੀ ਨੂੰ ਵੀ ਹੋਵੋ ਵੀ ਭਾਈ ਤੂੰ ਭੁੱਕੀ ਵੇਚਦਾ, ਤੇਰੇ 'ਤੇ ਪਰਚਾ ਭੁੱਕੀ ਦਾ, ਜਾਂ ਤਾਂ ਗਾਹਾਂ ਨੂੰ ਭੁੱਕੀ ਦਾ ਖਹਿੜਾ ਛੱਡ, ਚਿੱਟਾ ਵੇਚਣ ਦਾ ਖਹਿੜਾ ਛੱਡ। ਆਹ ਆ ਉਹ ਕੱਟੀ ਦੀ ਜਿਹੜੀ ਆਪਣੀ ਦੁੱਗੀ ਕੱਟੀ ਆ, ਉਹਦੀ ਕੱਟੀ ਆ। ਇਹ ਬੱਚਾ ਪਾਲਣ ਲੱਗਿਆ ਅਰਮਾਨ। ਅਤੇ ਇਹਨਾਂ ਕਨੀ ਨੂੰ ਵੀ ਹੋਵੇ। ਆਪਣੀ ਸਾਰੀ ਸਿੱਖਿਆ ਮੇਰੇ ਮਾਂ ਪਿਓ ਦੀ, ਮਿਹਨਤ ਮੇਰੇ ਮਾਂ ਪਿਓ ਦੇ ਮਗਰ ਲੱਗ ਕੇ ਕਰੀ। ਆਹ ਆਪਣੇ 'ਤੇ ਪਰਮਾਤਮਾ ਨੇ ਕਿਰਪਾ, ਚਲੋ ਇੱਕ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਲੜ ਲੱਗ ਕੇ ਕਰਿਆ ਸਾਰਾ ਕੁਛ ਮਹਾਰਾਜ ਦੇ। ਐਤਕੀ ਦੇਖੋ, ਹੋਰ ਸੁਣੋ ਇੱਕ ਗੱਲ, ਐਡੇ ਭੈੜੇ ਲੋਕਾਂ ਨੇ ਉਹ ਦਿਨਾਂ 'ਚ ਆ ਕੇ ਬਲੈਕੀਆਂ ਨੇ ਹਮਲਾ ਕੀਤਾ। ਗੁਰੂ ਨਾਨਕ ਦੇਵ ਜੀ ਦੀਆਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਸੀ। ਸਾਡਾ ਮੰਨ ਲਓ ਵੀ ਹਰੇਕ ਸਾਲ ਅਸੀਂ ਪ੍ਰਭਾਤ ਫੇਰੀ 'ਤੇ ਮੰਨ ਲਓ ਜਦੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਮੌਕੇ ਨਿਸ਼ਾਨ ਸਾਹਿਬ ਦਾ ਚੋਲਾ ਬਦਲਦੇ ਹਾਂ, ਦਾਸ ਦੀ ਡਿਊਟੀ ਲੱਗੀ ਹੁੰਦੀ ਆ ਉੱਥੇ। ਪਰ ਬਲੈਕੀਆਂ ਨੇ ਉਹ ਦਿਨਾਂ 'ਚ ਆ ਕੇ ਕੁੱਟਮਾਰ ਕੀਤੀ। ਐਤਕੀ ਹਜੇ ਨਿਸ਼ਾਨ ਸਾਹਿਬ ਦਾ ਚੋਲਾ ਨਹੀਂ ਬਦਲਿਆ। ਕੱਲ੍ਹ ਮੈਂ ਜਦੋਂ ਜਾ ਕੇ ਦੇਖਿਆ, ਮੈਂ ਕਿਹਾ ਪ੍ਰਧਾਨ ਜੀ ਕੀ ਗੱਲ? ਕਹਿੰਦੇ ਵੀ ਤੂੰ ਤਾਂ ਉੱਥੇ ਸੀਗਾ। ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਮੈਂ ਠੀਕ ਹਾਂ। ਕਹਿੰਦੇ ਤੇਰੀ ਹਜੇ ਉਂਗਲੀ ਨਹੀਂ ਠੀਕ। ਮੈਂ ਕਿਹਾ ਕੋਈ ਗੱਲ ਨਹੀਂ, ਪਰਮਾਤਮਾ ਕਿਰਪਾ ਕਰੂ, ਆਪਾਂ ਹੁਣ ਇੱਕ ਦੋ ਦਿਨਾਂ 'ਚ ਨਿਸ਼ਾਨ ਸਾਹਿਬ ਦਾ ਚੋਲਾ ਬਦਲਾਂਗੇ, ਫਿਰ ਵਿਸਾਖੀ ਨੂੰ ਬਦਲਾਂਗੇ। ਵੀ ਇਹ ਬਲੈਕੀਆਂ ਨੇ ਤਾਂ ਉਹ ਦਿਨ ਵੀ ਨਹੀਂ ਦੇਖੇ ਵੀ ਕਿਹੜੇ ਦਿਨ ਚੱਲ ਰਹੇ ਨੇ, ਅਸੀਂ ਕਿਹੜੇ ਦਿਨਾਂ 'ਚ ਹਮਲਾ ਕਰਦੇ ਹਾਂ। ਨਾਲੇ ਭੂਤਾਂ ਲੈ ਕੇ ਜਿਹੜਾ ਸੱਪ ਪਾਲਿਆ ਮੈਂ ਇੱਥੇ ਅੱਗੇ ਗਿਆ ਹੁੰਦੀ ਵਿੱਚ ਬਹੁਤ ਲੋਕ ਆ ਜੀ ਭਤੀਜੇ ਆਏ ਭਤੀਜੇ ਆਏ ਹੈਗੇ ਨੇ ਬਹੁਤ, ਚਲੋ ਠੀਕ ਆ ਜਿਨ੍ਹਾਂ ਦੇ ਹੈਗੇ ਨੇ ਚੰਗੇ ਨੇ, ਚੰਗੇ ਚਾਹੀਦੇ ਨੇ। ਪਰ ਮੈਂ ਸਵਾ ਸਵਾ ਡੇਢ ਡੇਢ ਕਿੱਲੋ ਤੇਰ੍ਹਾਂ ਚੌਦਾਂ ਸਾਲ ਦੀ ਉਮਰ 'ਚ ਦੁੱਧ ਪਿਆ ਪਿਆ ਕੇ ਵੀ ਨਾ ਧੱਕੇ ਨਾਲ ਦੁੱਧ ਪਿਆਉਣਾ, ਪੰਦਰਾਂ ਪੰਦਰਾਂ ਕਿੱਲੋ ਘਿਓ ਲਿਆਉਣਾ, ਖਵਾ ਕੇ ਪਾਲਿਆ ਸੱਪ। ਮੈਨੂੰ ਤੇਰੀ ਮਾਂ ਦੀ ਐਂ ਕਹਿ ਕੇ ਡਾਂਗ ਮਾਰ ਕੇ ਜਦ ਗਿਆ, ਮੈਂ ਕਹਿੰਦਾ ਧੂਹ ਨਿਕਲਦੀ ਆ ਹੁਣ ਵੀ ਵੀ ਤੂੰ ਤੇਰੇ ਵਰਗੇ ਤੇਰੇ ਨਾਲ ਤਾਂ ਕੋਈ ਕੱਟਾ ਬੱਸਾ ਕੁੱਤਾ ਪਾਲ ਲੈਂਦੇ, ਉਹ ਚੰਗਾ ਤੇ ਉਹ ਪੂੰਛ ਮਾਰਦਾ। ਬਹੁਤ ਦੁੱਖ ਲੱਗਿਆ ਇਹ ਚੀਜ਼ਾਂ ਦਾ। ਇੱਕ ਸੁੰਨ ਹੋਇਆ ਰਹਿੰਦਾ ਸਾਡਾ ਬਾਪ ਕਹਿੰਦਾ ਹੁੰਦਾ ਸੀ, ਹੈਂ ਬੋਲ ਵਿਗਾੜਾਂ ਨੇ ਬੋਲ ਵਿਗਾੜੇ, ਮਿੰਨਿਆਂ ਨੇ ਪਿੰਡ ਉਜਾੜੇ। ਇੱਕ ਮਿੰਨਾ, ਮਿੰਨੇ ਦਾ ਮੁੰਡਾ ਮਿੰਨਾ ਹੀ ਆ, ਉਹਨੇ ਵੀ ਆਪਦੀ ਮਿੰਨਪਣਾ ਦਿਖਾਇਆ। ਆ ਦੇਖੋ ਪਰਮਾਤਮਾ ਦੀ ਕਿਰਪਾ ਭਾਈਓ ਭੈਣੋ ਭਾਈਓ, ਤੁਹਾਡਾ ਸਾਥ ਆ, ਐਂ ਬਣਾਈ ਰੱਖਿਓ। ਚੰਗੀ ਚੀਜ਼ ਨੂੰ ਸ਼ੇਅਰ ਕਰੋ। ਜੇ ਹਾਂ ਮੇਰੀ ਮਾੜੀ ਲੱਗੀ ਕੋਈ ਗੱਲ, ਕੋਈ ਗੱਲ ਨਹੀਂ, ਮੈਨੂੰ ਕੱਟਿਓ ਜ਼ਰੂਰ, ਗੱਲ ਨੂੰ ਕੱਟ ਦਿਓ ਮੇਰੀ ਨੂੰ, ਪਰ ਮਿਹਨਤ ਕਰੋ ਸਾਰੇ, ਮਿਹਨਤ 'ਚ ਆ। ਦੇਖੋ ਆਪ ਭਗਤਣੀਆਂ ਬੈਠੀਆਂ ਨੇ, ਦੱਸੋ ਕਿੱਥੋਂ ਘਾਟਾ ਦੇ ਦੇਣਗੀਆਂ, ਜਾਂ ਰੱਜੀਆਂ ਬੈਠੀਆਂ ਨੇ, ਕਿੱਥੋਂ ਮਾੜਾ ਕਰ ਦੇਣਗੀਆਂ ਕਿਸੇ ਦਾ। ਇਹ ਮਾੜਾ ਉਹ ਕਰਦੇ ਹੁੰਦੇ ਨੇ, ਇਨਸਾਨ ਕਰ ਸਕਦਾ, ਆ ਪਸ਼ੂ ਨਹੀਂ ਕਿਸੇ ਦਾ ਮਾੜਾ ਕਰਦੇ। ਤੁਹਾਨੂੰ ਥੋੜ੍ਹੇ ਦਿਨਾਂ 'ਚ ਕੋਈ ਨਹੀਂ, ਫੇਰ ਕਿਤੇ ਮਹੀਨੇ ਦੋ ਮਹੀਨੇ 'ਚ ਵੀਡੀਓ ਪਾਵਾਂਗੇ ਮਈਆਂ ਦੀ, ਦਿਖਾਵਾਂਗੇ ਤੁਹਾਨੂੰ। ਇਹ ਤਾਂ ਰਾਣੀਆਂ ਬਣ ਜਾਣੀਆਂ ਨੇ, ਰਾਣੀਆਂ। ਚਲੋ ਠੀਕ ਆ ਜੀ, ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।